ਕਾਟਨ ਸੂਟਸ ਦੀ ਵੈਰਾਈਟੀਜ਼ ਜਦੋਂ ਆਪਾਂ ਲੈਣ ਜਾਈਏ ਤਾਂ ਆਪਾਂ ਨੂੰ ਕੁਝ ਲਿਮਿਟਿਡ ਪ੍ਰਿੰਟਸ ਵੇਖਣ ਨੂੰ ਮਿਲਦੇ ਆ, ਬਟ ਅੱਜ ਦੇ ਟਾਈਮ ਦੇ ਵਿੱਚ ਲਿਮਿਟਿਡ ਪ੍ਰਿੰਟਸ ਦੇ ਨਾਲ ਤਾਂ ਬਿਜ਼ਨਸ ਨਹੀਂ ਕੀਤਾ ਜਾ ਸਕਦਾ। ਬਿਜ਼ਨਸ ਕਰਨ ਵਾਸਤੇ ਬਹੁਤ ਸਾਰਾ ਕਲੈਕਸ਼ਨ ਹੋਣਾ ਚਾਹੀਦਾ, ਬਹੁਤ ਸਾਰੀ ਵੈਰਾਈਟੀਜ਼ ਹੋਣੀ ਚਾਹੀਦੀ ਹੈ, ਤਾਂ ਹੀ ਆਪਾਂ ਇੱਕ ਵਧੀਆ ਬਿਜ਼ਨਸ ਕਰ ਸਕਦੇ ਹਾਂ। ਤਾਂ ਅੱਜ ਤੁਹਾਨੂੰ ਦਿਖਾਉਂਦੇ ਹਾਂ ਕੁਝ ਕਾਟਨ ਸੂਟ ਦੇ ਨਵੇਂ ਕਲੈਕਸ਼ਨਸ। ਜੇਕਰ ਤੁਹਾਨੂੰ ਪਰਚੇਸਿੰਗ ਕਰਨੀ ਹੋਵੇ ਤਾਂ ਵੀਡੀਓ ਨੂੰ ਦੇਖ ਲਿਓ ਐਂਡ ਤੱਕ, ਚੈੱਕ ਕਰ ਲਿਓ, ਸਕਰੀਨਸ਼ਾਟ ਲੈ ਲਿਓ, ਪਰਚੇਸ ਕਰ ਲਿਓ। ਆਨਲਾਈਨ ਪਰਚੇਸਿੰਗ ਦੀ ਫੈਸਿਲਿਟੀ ਹੈਗੀ ਆ। ਤਾਂ ਅੱਜ ਦੇ ਕਲੈਕਸ਼ਨ ਚੈੱਕ ਕਰਨ ਵਾਸਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਣਾ ਹੈ, ਕਿਉਂਕਿ ਅੱਜ ਦੇ ਕਲੈਕਸ਼ਨ ਬਹੁਤ ਜ਼ਿਆਦਾ ਸੋਹਣੇ ਨੇ। ਨਾਲੇ ਕਾਟਨ ਦੇ ਵਿੱਚ ਇਸ ਟਾਈਪ ਦੀ ਵੈਰਾਈਟੀਜ਼ ਮੇਰੀ ਗਾਰੰਟੀ ਤੁਸੀਂ ਪਹਿਲਾਂ ਕਦੇ ਨਹੀਂ ਵੇਖੀ ਹੋਣੀ। ਹੈਲੋ ਜੀ, welcome to Ajmera Fashion. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵੈਲ ਐਂਡ ਗੁੱਡ, ਵਧੀਆ ਹੋਵੋਗੇ। ਤਾਂ ਮੈਂ ਕਹਿ ਰਹੀ ਸੀ ਕਿ ਤੁਸੀਂ ਕਾਟਨ ਸੂਟ ਦੇਖਣੇ ਹੋ ਤਾਂ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਅੱਜ ਕਾਟਨ ਸੂਟ। ਬਹੁਤ ਸਾਰੇ ਸੋਹਣੇ ਸੋਹਣੇ ਕਾਟਨ ਸੂਟ ਦੇ ਕਲੈਕਸ਼ਨਸ ਲੈ ਕੇ ਆਈ ਹਾਂ। ਤੇ ਇੱਕ ਚੀਜ਼ ਹੋਰ, ਇਹੋ ਜਿਹੇ ਕਲੈਕਸ਼ਨ ਤੁਸੀਂ ਪਹਿਲਾਂ ਕਦੇ ਨਹੀਂ ਵੇਖੇ ਹੋਣੇ ਜਿਹੜੇ ਕਲੈਕਸ਼ਨਸ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ। ਜੇ ਪਰਚੇਸਿੰਗ ਕਰਨੀ ਹੋਵੇ ਤਾਂ ਇੱਕ ਕੰਮ ਕਰਿਓ, ਸਕਰੀਨਸ਼ਾਟ ਲੈਂਦੇ ਜਾਇਓ ਜਿਹੜਾ ਵੀ ਕਲੈਕਸ਼ਨ ਤੁਹਾਨੂੰ ਸੋਹਣਾ ਲੱਗੇ। ਫਸਟ ਆਰਟੀਕਲ ਤੁਸੀਂ ਆਹ ਚੈੱਕ ਕਰ ਸਕਦੇ ਹੋ, ਜਿਹੜਾ ਕਿ ਕਾਫੀ ਪ੍ਰੀਟੀ ਰਹਿਣ ਵਾਲਾ ਹੈ ਜੀ। ਕਲਰ ਬਹੁਤ ਸੋਹਣਾ ਹੈ ਤੇ ਨਾਲੇ ਡਿਜ਼ਾਈਨ ਪੈਟਰਨ ਵੀ ਤੁਹਾਨੂੰ ਬਹੁਤ ਵਧੀਆ ਮਿਲ ਜਾਂਦਾ ਹੈ। ਇਹਦੇ ਵਿੱਚ ਤੁਹਾਨੂੰ ਦੁਪੱਟਾ ਮਿਲੂਗਾ, ਆਹ ਚੈੱਕ ਕਰ ਸਕਦੇ ਹੋ। ਇਹ ਵੀ 100% ਕਾਟਨ ਦਾ ਆਉਣ ਵਾਲਾ ਹੈ, ਜਿਹਦੇ ਵਿੱਚ ਆਪਣੇ ਕੋਲ ਬਹੁਤ ਸਾਰੇ ਕਲਰਸ ਨੇ, ਜਿਵੇਂ ਕਿ ਆਹ ਕਲਰ ਚੈੱਕ ਕਰ ਸਕਦੇ ਹੋ, ਇੱਕ ਤੁਸੀਂ ਆਹ ਵਾਲੇ ਕਲਰ ਚੈੱਕ ਕਰੋ। ਇਸ ਤਰ੍ਹਾਂ 4 ਪੀਸ ਦਾ ਸੈੱਟ ਆਊਗਾ, ਇਹ 4 ਕਲਰਸ ਆਉਣ ਵਾਲੇ ਨੇ ਇਹਦੇ ਵਿੱਚ। ਜੇ ਗੱਲ ਕਰੀਏ ਤਾਂ ਜਿਹੜਾ ਫੈਬਰਿਕ ਹੈ ਉਹ ਰਹਿਣ ਵਾਲਾ ਜੀ ਕੈਂਬਰਿਕ ਪ੍ਰਿੰਟ ਦੇ ਨਾਲ ਆਊਗਾ ਜੀ, ਸੈਮੀ ਕੈਂਬਰਿਕ ਪ੍ਰਿੰਟ। ਬਾਟਮ ਦੀ ਗੱਲ ਕਰੀਏ ਕਾਟਨ ਆਊਗਾ ਜੀ ਡਾਈਡ, ਔਰ ਦੁਪੱਟਾ ਮਿਲ ਜਾਂਦਾ ਤੁਹਾਨੂੰ ਮਲ ਕਾਟਨ ਪ੍ਰਿੰਟ ਦਾ। ਮਤਲਬ ਇਹ ਸਾਰੀ ਚੀਜ਼ਾਂ ਇੱਥੇ ਮੈਂਸ਼ਨ ਹੋ ਕੇ ਆਉਂਦੀ ਹੈ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਮਟੀਰੀਅਲ ਮਿਲ ਰਿਹਾ ਹੈ। ਤੇ ਆ ਲਓ ਜੀ, ਫਿਰ ਇੱਕ ਹੋਰ ਕਾਟਨ ਫੈਬਰਿਕ ਦੇ ਵਿੱਚ ਆਰਟੀਕਲ ਆ ਚੈੱਕ ਕਰ ਸਕਦੇ ਹੋ ਤੁਸੀਂ। ਇਹ ਵੀ ਕਾਫੀ ਪ੍ਰੀਟੀ ਆਰਟੀਕਲ ਹੈ, ਨਾਲੇ ਥੱਲੇ ਤੁਹਾਨੂੰ ਕਾਫੀ ਪਿਆਰਾ ਜਿਹਾ ਲੈਸ ਬਾਰਡਰ ਵੇਖਣ ਨੂੰ ਮਿਲ ਜਾਂਦਾ ਹੈ। ਇਹ ਰਿਹਾ ਜੀ ਇਹਦਾ ਦੁਪੱਟਾ, ਦੁਪੱਟੇ ਤੇ ਵੀ ਤੁਹਾਨੂੰ ਕਟ ਵਰਕ ਦਾ ਬਾਰਡਰ ਮਿਲੂਗਾ। ਚਲੋ ਇੱਕ ਹੋਰ ਕੈਟਲੌਗ ਦੇਖ ਲੈਂਦੇ ਆ ਇਹਦੇ ਨਾਲ ਨਾਲ। ਆ ਚੈੱਕ ਕਰੋ ਜੀ ਕੈਟਲੌਗ। ਕੈਟਲੌਗ ਦੇ ਵਿੱਚ ਤੁਹਾਨੂੰ ਮਿਲਣਗੇ ਜੀ 8 ਪੀਸ, 8 ਡਿਫਰੈਂਟ ਕਲਰਸ ਆਉਣ ਵਾਲੇ ਨੇ। ਅੱਜ ਆਪਾਂ ਦੇਖਾਂਗੇ ਜੀ ਆਹ ਵਾਲਾ ਕਲਰ, ਜਿਹੜਾ ਕਲਰ ਹੈ ਇਹ ਤੁਹਾਨੂੰ ਅੱਜ ਚੈੱਕ ਕਰਾਵਾਂਗੇ। ਆਹ ਚੈੱਕ ਕਰੋ, ਸੇਮ ਕਲਰ ਹੈ ਜਿਵੇਂ ਕਿ ਕੈਟਲੌਗ ਦੇ ਵਿੱਚ ਤੁਹਾਨੂੰ ਦਿਖਾਈ ਦੇ ਰਿਹਾ। ਮੈਂ ਤੁਹਾਨੂੰ ਕੈਟਲੌਗ ਦੇ ਨਾਲ ਦਿਖਾ ਦਿੰਨੀ ਆ। ਆਹ ਵੇਖੋ, ਸੇਮ ਕਲਰ ਰਹਿਣ ਵਾਲਾ ਹੈ। ਕਲਰ ਵਾਈਜ਼ ਤੁਹਾਨੂੰ ਕੋਈ ਵੀ ਇਸ਼ੂ ਨਹੀਂ ਆਉਣਾ, ਜਿਵੇਂ ਦਿਖਾਇਆ ਜਾਊਗਾ ਸੇਮ ਉਸੇ ਤਰ੍ਹਾਂ ਦਾ ਹੀ ਮਟੀਰੀਅਲ ਮਿਲੂਗਾ। ਇਹ ਤਾਂ ਦੁਪੱਟਾ ਰਹੂਗਾ। ਚਲੋ ਇੱਕ ਹੋਰ ਤੁਹਾਨੂੰ ਦਿਖਾਉਂਦੇ ਆ ਮਸਟਰਡ ਕਲਰ ਦੇ ਵਿੱਚ, ਉਵੇਂ ਤਾਂ ਔਰੇਂਜ ਦਾ ਸ਼ੇਡ ਹੈ, ਪਿਆਰਾ ਕਲਰ ਹੈ, ਬਹੁਤ ਸੋਹਣਾ ਲੱਗ ਰਿਹਾ ਹੈ। ਡਿਜ਼ਾਈਨ ਚੈੱਕ ਕਰ ਸਕਦੇ ਹੋ, ਨੈਕ ਤੇ ਤੁਹਾਨੂੰ ਪ੍ਰੋਪਰ ਇੱਥੇ ਵਰਕ ਵੇਖਣ ਨੂੰ ਮਿਲ ਜਾਂਦਾ ਹੈ। ਦੁਪੱਟਾ ਆ ਰਿਹਾ, ਦੁਪੱਟਾ ਵੀ 100% ਕਾਟਨ ਹੈ, ਕਲਰ ਫੇਡ ਨਹੀਂ ਹੋਊਗਾ ਕਿਸੇ ਵੀ ਸੂਟ ਦਾ। ਜੇ ਤੁਹਾਨੂੰ ਲੈਸ ਬਾਰਡਰ ਦੇ ਨਾਲ ਲੈਣਾ ਹੋਵੇ ਤਾਂ ਫਿਰ ਆਹ ਚੈੱਕ ਕਰੋ, ਇਹਦੇ ਵਿੱਚ ਤੁਹਾਨੂੰ ਲੈਸ ਬਾਰਡਰ ਦਾ ਕਾਫੀ ਪਿਆਰਾ ਜਿਹਾ ਡਿਜ਼ਾਈਨ ਵੇਖਣ ਨੂੰ ਮਿਲੂਗਾ। ਇਹ ਵੀ ਕਾਟਨ ਫੈਬਰਿਕ ਹੈ, ਫਲੋਰਲ ਪ੍ਰਿੰਟ ਦਾ ਆਰਟੀਕਲ ਹੈ, ਸੌਫਟ ਮਟੀਰੀਅਲ ਰਹਿਣ ਵਾਲਾ ਹੈ। ਆਹ ਚੈੱਕ ਕਰੋ ਜੀ, ਇਹ ਇਹਦਾ ਦੁਪੱਟਾ ਹੈ। ਨਾਲੇ ਤੁਹਾਨੂੰ ਪਤਾ ਹੈ ਹਰ ਇੱਕ ਕੈਟਲੌਗ ਦਾ ਆਪਣਾ ਇੱਕ ਨਾਂ ਹੁੰਦਾ ਹੈ, ਜਿਵੇਂ ਕਿ ਇਸ ਕੈਟਲੌਗ ਦਾ ਨਾਂ ਹੈ ਜੀ ਪਾਕੀਜ਼ਾ। ਮਤਲਬ ਜਦੋਂ ਆਪਾਂ ਕਲੈਕਸ਼ਨ ਭੇਜਦੇ ਨਾ ਤੁਹਾਡੇ ਘਰੇ, ਉਹਦੇ ਵਿੱਚ ਜਿਹੜਾ ਮਤਲਬ ਕੈਟਲੌਗ ਤੁਸੀਂ ਪਸੰਦ ਕਰਦੇ ਹੋ ਨਾ, ਸੋਹਣਾ ਲੱਗਦਾ ਤੁਹਾਨੂੰ, ਜਿਹੜਾ ਪਰਚੇਸ ਕਰਦੇ ਹੋ, ਉਹ ਵੱਖਰੇ ਵੱਖਰੇ ਕੈਟਲੌਗ ਦੇ ਨਾਂ ਦੇ ਹਿਸਾਬ ਦੇ ਨਾਲ ਜਾਂਦੇ ਆ। ਨਾਲੇ ਪ੍ਰਾਈਸ ਰੇਂਜ ਸਾਰਿਆਂ ਦੇ ਉੱਤੇ ਮੈਂਸ਼ਨ ਹੁੰਦੀ ਹੈ, ਹਰ ਇੱਕ ਤੇ ਬਾਰਕੋਡ ਸਿਸਟਮ ਲੱਗਿਆ ਹੋਇਆ ਹੈ, ਹਰ ਇੱਕ ਤੇ ਬਾਰਕੋਡ ਹੈ। ਆ ਜਿਵੇਂ ਕਿ ਆ ਰਿਹਾ, ਸਕੈਨ ਕਰਨ ਦੇ ਨਾਲ ਇੱਥੇ ਪ੍ਰਾਈਸ ਆ ਜਾਊਗਾ ਜੀ, ਸੇਮ ਪ੍ਰਾਈਸ ਰਹਿਣ ਵਾਲਾ ਹੈ ਤੇ ਕਿੰਨੇ ਦਾ ਸੈੱਟ ਆਊਗਾ ਉਹ ਸਾਰੀਆਂ ਚੀਜ਼ਾਂ। ਆ ਵੇਖੋ ਇੱਕ ਹੋਰ ਪ੍ਰਿੰਟਡ ਆਰਟੀਕਲ, ਇਹ ਇਹਦਾ ਦੁਪੱਟਾ ਆਊਗਾ ਜੀ। ਤੇ ਇਹ ਸੀਗੇ ਜੀ ਆਪਣੇ ਕੁਝ ਕਲੈਕਸ਼ਨ। ਇਸ ਤੋਂ ਇਲਾਵਾ ਤੁਸੀਂ ਇੱਥੇ ਕਲੈਕਸ਼ਨ ਚੈੱਕ ਕਰ ਸਕਦੇ ਹੋ, ਇੱਥੇ ਹੋਰ ਵੀ ਬਹੁਤ ਸਾਰੇ ਕਲੈਕਸ਼ਨਸ ਲੱਗੇ ਹੋਏ ਨੇ। ਇਹ ਆਪਣੇ ਸਾਰੇ ਕਾਟਨ ਕਲੈਕਸ਼ਨਸ ਹੀ ਰਹਿਣ ਵਾਲੇ ਨੇ। ਤੇ ਹੁਣ ਕਿਸੇ ਕਸਟਮਰ ਨੇ ਵੀ ਆਰਡਰ ਪਲੇਸ ਕੀਤਾ ਹੈ, ਉਹਦਾ ਕਲੈਕਸ਼ਨ ਜਾਣ ਵਾਲਾ ਹੈ ਜੀ, ਇਹ ਕੇਰਲਾ ਜਾਊਗਾ। ਮਤਲਬ ਆਪਣੇ ਹਰ ਇੱਕ ਥਾਂ ਤੇ ਕਲੈਕਸ਼ਨ ਜਾਂਦਾ ਹੈ, ਕਿਤੇ ਵੀ ਲੈ ਲਓ ਤੁਸੀਂ ਇੰਡੀਆ ਦੇ ਵਿੱਚ, ਇੰਡੀਆ ਹੀ ਨਹੀਂ ਫੋਰਨ ਕੰਟਰੀ ਵੀ ਆਪਣਾ ਪਾਰਸਲ ਜਾਂਦਾ ਹੈ। ਤੁਸੀਂ ਫੋਰਨ ਕੰਟਰੀ ਦੇ ਵਿੱਚ ਵੀ ਬੈਠੇ ਬੈਠੇ ਪਾਰਸਲ ਆਰਡਰ ਕਰ ਸਕਦੇ ਹੋ, ਵੀਡੀਓ ਕਾਲ ਦੀ ਫੈਸਿਲਿਟੀ ਯੂਜ਼ ਕਰਕੇ। 7 ਡੇਜ਼ ਦੇ ਅੰਦਰ ਤੁਹਾਡੇ ਘਰੇ ਸੇਫਲੀ ਪਾਰਸਲ ਪਹੁੰਚਾ ਦੂਗਾ ਜੀ ਤੁਹਾਡਾ ਆਪਣਾ ਅਜਮੇਰਾ ਫੈਸ਼ਨ। ਤੱਕ ਕੰਟੈਕਟ ਕਰ ਲਿਓ, ਕਿਉਂਕਿ ਹੁਣ ਹੈ ਜੀ ਬਹੁਤ ਵਧੀਆ ਕਿ ਸੀਜ਼ਨ ਫੈਸਟੀਵਲ ਦਾ, ਵੈਡਿੰਗ ਦਾ, ਤੇ ਇਹ ਸੀਜ਼ਨ ਤੁਹਾਨੂੰ ਵਧੀਆ ਸੇਲ ਦੇ ਕੇ ਜਾ ਸਕਦਾ। ਤੇ ਇਸ ਤਰ੍ਹਾਂ ਦੇ ਆਰਟੀਕਲ ਆਪਣੇ ਸ਼ਾਪ ਦੇ ਵਿੱਚ ਵੀ ਤੁਸੀਂ ਰੱਖ ਸਕਦੇ ਹੋ। ਆਪਣੇ ਕੋਲ ਹੋਰ ਵੀ ਬਹੁਤ ਸਾਰੇ ਕਲੈਕਸ਼ਨ ਨੇ, ਫੈਂਸੀ ਆਰਟੀਕਲ ਹੈਗੇ ਆਪਣੇ ਕੋਲ, ਐਮਬ੍ਰੋਇਡਰੀ ਵਾਲੇ ਪੀਸ ਹੈਗੇ, ਨਾਲੇ ਅੱਜਕੱਲ ਜਿਹੜੇ ਸਭ ਤੋਂ ਜ਼ਿਆਦਾ ਟ੍ਰੈਂਡਿੰਗ ਕਰ ਰਹੇ ਨੇ ਫੈਂਡੀ ਵਾਲੇ, ਕਰੰਚ ਵਾਲੇ, ਗੋਲਡ ਕ੍ਰਸ਼ ਵਾਲੇ ਫੈਬਰਿਕ ਜਾਂ ਫਿਰ ਕਰਾਚੀ ਪ੍ਰਿੰਟ ਟਾਈਪ ਦੇ ਆਰਟੀਕਲ, ਉਹ ਸਾਰੇ ਵੀ ਤੁਹਾਨੂੰ ਮਿਲ ਜਾਣਗੇ। ਪਿਓਰ ਔਰਗੈਂਜ਼ਾ ਲੈਣਾ ਹੈ, ਉਹ ਵੀ ਆਪਣੇ ਕੋਲ ਹੈਗਾ, ਉਹ ਵੀ ਤੁਹਾਨੂੰ ਮਿਲ ਜੂਗਾ। ਸਾਰੇ ਕੈਟਲੌਗ ਪੀਸਸ ਨੇ, ਤਾਂ ਕੰਟੈਕਟ ਕਰ ਲਿਓ, ਕੰਟੈਕਟ ਕਰਨਾ ਨਾ ਭੁੱਲਿਓ। ਵਿਜ਼ਿਟ ਕਰ ਸਕਦੇ ਹੋ ਤੁਸੀਂ, ਫਸਟ ਟਾਈਮ ਬਿਜ਼ਨਸ ਕਰੋ ਤਾਂ ਵਿਜ਼ਿਟ ਜ਼ਰੂਰ ਤੋਂ ਕਰ ਲਿਓ। ਵਿਜ਼ਿਟ ਕਰਨ ਵਾਸਤੇ ਤੁਹਾਨੂੰ ਆਉਣਾ ਹੈ ਜੀ Ajmera Fashion Surat, ਤਾਂ ਪਹੁੰਚਿਓ ਤੁਸੀਂ ਵੀ, ਪਿਕਅਪ ਫੈਸਿਲਿਟੀ ਮਿਲ ਜੂਗੀ, ਟੈਨਸ਼ਨ ਫ੍ਰੀ ਹੋ ਕੇ ਤੁਸੀਂ ਆ ਸਕਦੇ ਹੋ। ਹੁਣ ਤੁਹਾਨੂੰ ਇਹ ਟੈਨਸ਼ਨ ਨਹੀਂ ਹੈਗੀ ਕਿ ਕਿਤੇ ਅਸੀਂ ਜਾ ਕੇ ਗਵਾਚਣਾ ਚਾਹੀਏ, ਸਾਨੂੰ ਤਾਂ ਪਤਾ ਹੀ ਨਹੀਂ ਕਿੱਥੇ ਜਾਣਾ ਹੈ। ਬਹੁਤ ਸਾਰੇ ਲੋਕੀ ਹੁੰਦੇ ਨਾ, ਕਹਿੰਦੇ ਮੈਡਮ ਜੀ ਰਾਹ ਨਹੀਂ ਪਤਾ ਸਾਨੂੰ, ਕਿਵੇਂ ਆਵਾਂਗੇ। ਤੁਸੀਂ ਆਰਾਮ ਨਾਲ ਆ ਸਕਦੇ ਹੋ, ਸਟੇਸ਼ਨ ਪਹੁੰਚ ਕੇ ਬਸ ਕਾਲ ਕਰਨਾ ਹੈ। ਤਾਂ ਅੱਜ ਦੀ ਵੀਡੀਓ ਨੂੰ ਐਂਡ ਕਰਦੇ ਹੋਏ ਚਲਾਂਗੇ ਆਪਾਂ ਨਵੀਂ ਵੀਡੀਓ ਵੱਲ। ਧਿਆਨ ਰੱਖਿਓ ਆਪਣਾ, ਵੀਡੀਓ ਚੰਗੀ ਲੱਗੀ ਹੋਵੇ ਲਾਈਕ ਸ਼ੇਅਰ ਕਰ ਲਿਓ। ਜੇਕਰ ਤੁਸੀਂ ਨਵੇਂ ਹੋ ਸਾਡੇ YouTube channel ਤੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਇਹੋ ਜਿਹੇ ਆਰਟੀਕਲ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤਾਂ ਡੈਫੀਨਿਟਲੀ ਕਰ ਲਿਓ, ਬੈਲ ਆਈਕਨ ਪ੍ਰੈਸ ਕਰ ਲਿਓ। ਅੱਜ ਦਾ ਕਲੈਕਸ਼ਨ ਤੁਹਾਨੂੰ ਕਿਹੋ ਜਿਹਾ ਲੱਗਿਆ ਇਹ ਮੈਨੂੰ ਕਮੈਂਟ ਕਰਕੇ ਦੱਸ ਦਿਓ।